ਦੋਸਤੋ, ਚਾਇਨਾ ਡੋਰ ਕਰਕੇ ਲਗਾਤਾਰ ਇਦਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਕੱਲ ਇੱਕ ਪਟਿਆਲਾ ਦੇ ਵਿੱਚ ਲੇਡੀਜ਼ ਦਾ ਗਲ ਕੱਟ ਗਿਆ, ਗਰਦਨ ਤੇ ਗਰਦਨ ਕੱਟ ਗਈ। ਤੁਸੀਂ ਦੇਖੋ ਪੂਰੀ ਵੀਡੀਓ। ਚਾਇਨਾ ਡੋਰ ਤੇ ਪੂਰਨ ਪਾਬੰਦੀ ਹੋਣੀ ਚਾਹੀਦੀ ਹੈ। ਜਿੱਥੇ ਕੰਪਨੀਆਂ 'ਚ ਬਣਦੀ ਹੈ, ਉੱਥੇ ਵੀ ਪਾਬੰਦੀ ਹੋਣੀ ਚਾਹੀਦੀ ਹੈ। ਇਹ ਕੰਪਨੀਆਂ ਸੀਲ ਕਰ ਦੇਣੀਆਂ ਚਾਹੀਦੀਆਂ ਨੇ। ਇਹ ਇੱਕ ਬਹੁਤ ਮਾੜੀ ਡੋਰ ਹੈ।
ਹੋ ਗਈ ਨਾ? ਹਾਂਜੀ। ਹਾਂ, ਚਲੋ ਬੇਟੇ, ਮੈਂ ਤਾਰੇ ਨਿਸ਼ਾਨ ਨਾ ਪਵੇ ਤੇਰੇ, ਠੀਕ ਹੈ ਨਾ? ਤਾਂ ਕਿ ਨਿਸ਼ਾਨ ਨਾ ਪਵੇ। ਮੇਰੇ ਵੱਲ ਦੇਖੋ ਬੇਟੇ, ਕਿਵੇਂ ਹੋਇਆ ਸੀ ਬੇਟੇ?
ਜੀ, ਡੋਰ ਆ ਗਈ ਸੀ।
ਓਹੋ, ਤੇਰੇ ਦੁਪੱਟਾ ਲਿਆ ਨਹੀਂ ਸੀਗਾ?
ਦੁਪੱਟਾ ਤਾਂ ਲਿਆ ਹੋਇਆ ਸੀਗਾ, ਲੇਕਿਨ ਫਿਰ ਵੀ ਮਤਲਬ ਮੈਂ ਸਲੋ ਵੀ ਜਾ ਰਹੀ ਸੀ, ਪਰ ਉਹ ਕ੍ਰਾਸ ਕਰ ਰਹੀ ਸੀ ਨਾ, ਜਿਵੇਂ ਇੱਕ ਪਾਸੇ ਤੋਂ ਦੂਜੇ ਪਾਸੇ।
ਜਿਹੜਾ ਚਾਈਨਾ ਡੋਰ ਦਾ ਆਇਆ, ਕੀ ਗੱਲ ਹੋਈ ਹੈ?
ਡਾਕਟਰ ਜੋਸ਼ੀ, ਸਹਾਰਾ ਹਸਪੀਟਲ ਤੋਂ। ਹੁਣੇ ਦਸ ਮਿੰਟ ਪਹਿਲਾਂ ਇੱਕ ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਕੌਰ, ਵਾਈਫ ਆਫ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਮਹੱਲੇ ਦੇ ਨੇ। ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ ਹੈ। ਸਰਜਰੀ ਕਰ ਲਈ ਹੈ, ਸ਼ਾਇਦ ਘੰਟਾ ਲੱਗ ਗਿਆ ਉਹਨੂੰ ਸਰਜਰੀ, ਡੇਢ ਘੰਟਾ ਲੱਗ ਗਿਆ।
ਕਿੱਥੋਂ ਦਾ ਪੇਸ਼ੈਂਟ, ਕਿੱਥੋਂ ਰਹਿਣ ਵਾਲੇ, ਕਿੱਥੋਂ ਰਹਿਣ ਵਾਲੇ?
ਲੋਕਲ ਪਟਿਆਲਾ ਦੇ ਨੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨੀ ਡਾਕਟਰ ਸਾਹਿਬ, ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ?
ਲਾਣਾ, ਬਿਲਕੁਲ ਲਾਣਾ ਚਾਹੀਦਾ। ਜੋ ਵੀ ਵੇਚ ਰਹੇ ਨੇ, ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਹੈ ਤਾਂ ਇਹ ਬੱਚਿਆਂ ਦੇਖੋ, ਬੱਚਿਆਂ ਦੇ ਵੀ ਲੱਗੀ ਵਿਚਾਰਿਆਂ ਦੇ। ਲੇਡੀ ਦਾ ਬਹੁਤ ਬੁਰਾ ਹਾਲ ਹੈ, ਲੇਡੀ ਦਾ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਅਸੀਂ ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਦੇ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ।
ਜੀ।
ਸ਼ਾਇਦ ਢਾਈ ਤਿੰਨ ਇੰਚ ਡੂੰਘਾ ਇਹ।
ਜੀ।
ਜੇ ਕਿਤੇ ਮਾੜਾ ਹੋ ਲੱਗ ਜਾਂਦਾ, ਇਹ ਜਾਨ ਤੋਂ ਗਏ ਸੀ। ਇਸ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਬਹੁਤ ਜ਼ਿਆਦਾ ਖਤਰਨਾਕ ਹੈ।
ਬਹੁਤ ਖਤਰਨਾਕ ਹੈ ਤਾਂ ਸ਼ਰੇਆਮ ਕਤਲ ਹੈ।
ਇਹ ਕਤਲ
ਕਤਲ ਹੀ ਹੋ ਕਤਲ ਹੈ।